ਜੇਕਰ ਤੁਸੀਂ ਵੀ ਰਾਸ਼ਨ ਕਾਰਡ ਧਾਰਕ ਹੋ ਤਾਂ ਤੁਹਾਡੇ ਲਈ ਗੁੱਡ ਅਪਡੇਟ ਆ ਚੁੱਕੀ ਹੈ। ਹੁਣ ਤੁਹਾਡਾ ਰਾਸ਼ਨ ਕਾਰਡ ਬੰਦ ਹੋਣ ਤੋਂ ਬਚ ਜਾਵੇਗਾ, ਜੇਕਰ ਤੁਸੀਂ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਮੁਤਾਬਿਕ ਆਪਣੀ ekyc ਕਰ ਲੋਗੇ। ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੰਪਲੀਟ ਜਾਣਕਾਰੀ ਦੇਣ ਲੱਗੇ ਹਾਂ ਕਿ ਤੁਹਾਡੀ ekyc ਤੁਹਾਡੀ ਘਰ ਬੈਠੇ ਕਿੱਦਾਂ ਹੋ ਸਕਦੀ ਹੈ। ਤਾਂ ਤੁਸੀਂ ਦੋਸਤੋ, ਜਿਵੇਂ ਕਿ ਅੱਗੇ ਵੀਡੀਓ ਵੀ ਦੇਖੋਗੇ, ਪਹਿਲਾਂ ਤਾਂ ਦੋਸਤੋ ਤੁਸੀਂ ਜਿਹੜਾ ਡਿਪੂ ਹੋਲਡਰ ਹੈ ਜਾਂ ਫਿਰ ਜਿੱਥੇ ਤੁਸੀਂ ਆਪਣਾ ਰਾਸ਼ਨ ਕਾਰਡ ਪਹਿਲਾਂ ਬਣਵਾ ਲਿੱਤਾ ਹੈ, ਉੱਥੇ ਤੁਸੀਂ ਚਲੇ ਜਾਣਾ ਹੈ, ਜਾਂ ਫਿਰ ਉਹਨਾਂ ਦਾ ਇੱਕ ਮੋਬਾਈਲ ਨੰਬਰ ਤੁਹਾਡੇ ਕੋਲ ਜੇ ਹੈਗਾ ਹੈ ਤਾਂ ਤੁਸੀਂ ਉਹਨਾਂ ਨੂੰ ਕਾਲ ਕਰੋ। ਇਹ ਆਫੀਸ਼ੀਅਲ ਪੰਜਾਬ ਦੇ ਵਾਸਤੇ ਹੈ। ਜੇਕਰ ਤੁਸੀਂ ਪੰਜਾਬ ਦੇ ਵਸਨੀਕ ਹੋ ਤਾਂ ਤੁਹਾਡੇ ਲਈ ਇਹ ਗੁੱਡ ਅਪਡੇਟ ਹੈ। ਜੇਕਰ ਦੋਸਤੋ ਤੁਸੀਂ ਵੀ ਇਦਾਂ ਦੀ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਨਾਲ ਬੈਲ ਆਈਕਨ ਪ੍ਰੈਸ ਕਰਕੇ ਰੱਖੋ। ਜੋ ਵੀ ਨਵੀਂ ਅਪਡੇਟ ਆਇਆ ਕਰੇਗੀ, ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੇਗੀ। ਹੋ ਸਕੇ ਤਾਂ ਇੱਕ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਤੇ ਤੁਹਾਨੂੰ ਦੱਸ ਦਈਏ ਕਿ ਰਾਸ਼ਨ ਕਾਰਡ ਦੀ ekyc ਇਸ ਕਰਕੇ ਜ਼ਰੂਰੀ ਹੈ, ਪਹਿਲਾਂ ਤਾਂ ਬਹੁਤ ਜਣੇ ਸਦੱਸ ਐਦਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਮੈਰਿਜ ਹੋ ਜਾਂਦੀ ਹੈ, ਜਾਂ ਫਿਰ ਕੁਝ ਸਦੱਸ ਐਦਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਡੈਥ ਕੇਸ ਦੇ ਵਿੱਚ, ਯਾਨੀ ਕਿ ਇਨਫੋਰਮੇਸ਼ਨ ਹੁੰਦੀ ਹੈ, ਡੈਥ ਕੇਸ ਦੇ ਵਿੱਚ ਉਹਨਾਂ ਦਾ ਰਾਸ਼ਨ ਕਾਰਡ ਚੱਲਦਾ ਰਹਿੰਦਾ ਹੈ, ਲੇਕਿਨ ਉਹਨਾਂ ਦੀ ਡੈਥ ਹੋਈ ਹੁੰਦੀ ਹੈ, ਤੇ ਉਸ ਦੇ ਕਾਰਨ ਵੀ ekyc ਜ਼ਰੂਰੀ ਹੈ, ਕਿਉਂਕਿ ekyc ਹੋਏਗੀ ਤਾਂ ਤੁਹਾਨੂੰ ਅੱਗੇ ਚੱਲ ਕੇ ਰਾਸ਼ਨ ਕਾਰਡ ਦਾ ਜਿਹੜਾ ਹੋਵੇਗਾ ਬੈਨੀਫਿਟ ਮਿਲੇਗਾ। ਤਾਂ ਰਾਸ਼ਨ ਕਾਰਡ ਦੀ ਜਿਹੜੀ ekyc ਹੈ, ਉਹ ਤੁਸੀਂ ਡਿਪੂ ਹੋਲਡਰ ਦਾ ਜੋ ਮੋਬਾਈਲ ਨੰਬਰ ਹੈ ਉਹ ਤੁਹਾਡੇ ਕੋਲ ਹੈ ਤਾਂ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ ਲੈ ਲਓਗੇ। ਡਿਪੂ ਹੋਲਡਰ ਨੂੰ ਤੁਸੀਂ ਫੋਨ ਕਰੋਗੇ, ਡਿਪੂ ਹੋਲਡਰ ਤੁਹਾਡੇ ਘਰ ਬੈਠੇ ਤੁਹਾਡੀ ਰਾਸ਼ਨ ਕਾਰਡ ਦੀ ekyc ਕਰਕੇ ਜਾਣਗੇ। ਇਹ ਕੋਈ ਵੀ ਤੁਸੀਂ ਆਨਲਾਈਨ ਕੰਮ ਨਹੀਂ ਕਰ ਸਕਦੇ ekyc ਦਾ, ਨਾ ਹੀ ਤੁਹਾਨੂੰ ਕੋਈ ਇੱਥੇ ਦੱਸੇਗਾ ਕਿ ekyc ਤੁਸੀਂ ਇੱਦਾਂ ਕਰੋ। ਤਾਂ ekyc ਤੁਸੀਂ ਅੱਗੇ ਵੀਡੀਓ ਦੇਖੋਗੇ, ਤੁਹਾਡੇ ਸਾਹਮਣੇ ਘਰ ਬੈਠੇ ਬੁਲਾ ਕੇ ਕਿੱਦਾਂ ekyc ਕਰਵਾਈ ਜਾਂਦੀ ਹੈ, ਉਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦਿਖਾਉਂਦਾ ਹਾਂ। ਤੁਸੀਂ ਉੱਦਾਂ ਉੱਦਾਂ ਤੁਸੀਂ ਆਪਣਾ ਕੰਮ ਕਰੋਗੇ, ਤੁਹਾਡੀ ਘਰ ਬੈਠੇ ekyc ਹੋ ਜਾਵੇਗੀ। ਤਾਂ ਅੱਗੇ ਤੁਸੀਂ ਵੀਡੀਓ ਦੇਖੋ ਜਿੱਦਾਂ ਤੁਹਾਡੀ ekyc ਹੋਣੀ ਹੈ।
ਹੁਣ ਜਿਵੇਂ ਦੋਸਤੋ ਤੁਸੀਂ ਦੇਖ ਰਹੇ ਹੋ, ਇੱਥੇ ਆਪਾਂ ਡਿਪੂ ਹੋਲਡਰ ਆਪਣੇ ਘਰ ਦੇ ਵਿੱਚ ਬੁਲਾ ਕੇ ਆਪਣੇ ਸਦੱਸਿਆਂ ਦੀ ਸਾਰਿਆਂ ਦੀ ekyc ਕਰਾ ਰਹੇ ਹਾਂ। ekyc ਦੇ ਵਿੱਚ ਕਰਨਗੇ ਕਿ ਤੁਹਾਡੇ ਕੋਲ ਇੱਕ ਆਧਾਰ ਕਾਰਡ ਲੈਣਗੇ। ਆਧਾਰ ਕਾਰਡ ਲੈ ਕੇ ਉਹਨਾਂ ਦਾ ਨੰਬਰ ਜਿਹੜਾ ਵੀ ਆਧਾਰ ਕਾਰਡ ਦਾ ਹੋਵੇਗਾ ਉਹ ਫਿਲ ਕਰਕੇ ਤੁਹਾਡੀ ਫਿੰਗਰ ਲੱਗੇਗੀ। ਜਦੋਂ ਤੁਹਾਡੀ ਫਿੰਗਰ ਲੱਗੇਗੀ ਤਾਂ ਤੁਹਾਡੀ ਇੱਥੇ ਬਾਇਓ ਅਥੈਂਟੀਕੇਟ ਹੋਏਗੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਕਿ ਹੋਵੇਗੀ ਆਧਾਰ ekyc ਰਾਸ਼ਨ ਕਾਰਡ ਦੇ ਵਿੱਚ ਡਨ ਹੋ ਜਾਏਗੀ। ਚਾਹੇ ਉਹ ਤੁਹਾਡੇ ਪਰਿਵਾਰ ਦੇ ਵਿੱਚ ਛੋਟਾ ਬੱਚਾ ਹੋਵੇ, ਵੱਡਾ ਪਰਸਨ ਹੋਵੇ, ਸਾਰਿਆਂ ਦੀ ekyc ਜ਼ਰੂਰੀ ਹੈ, ਕਿਉਂਕਿ ਜਿਨ੍ਹਾਂ ਦੀ ekyc ਨਹੀਂ ਹੋਵੇਗੀ ਉਹਨਾਂ ਦਾ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਕੱਟ ਦਿੱਤਾ ਜਾਵੇਗਾ ਤੇ ਉਹਨਾਂ ਨੂੰ ਰਾਸ਼ਨ ਦਾ ਲਾਭ ਨਹੀਂ ਮਿਲਣਾ। ਚਾਹੇ ਉਹ ਬੱਚਾ ਹੋਵੇ, ਵੱਡਾ ਹੋਵੇ, ਤੁਹਾਨੂੰ ਸਭ ਨੂੰ ਆਪਣੇ ਰਾਸ਼ਨ ਕਾਰਡ ਦੇ ਵਿੱਚ ekyc ਜ਼ਰੂਰੀ ਕਰਵਾਉਣੀ ਪਵੇਗੀ। ਤਾਂ ਤੁਸੀਂ ਦੇਖ ਸਕਦੇ ਹੋ, ਘਰ ਬੈਠੇ ਹੀ ਤੁਹਾਡੀ ਫ੍ਰੀ ਦੇ ਵਿੱਚ ਇੱਥੇ K Y C ਕੀਤੀ ਜਾਵੇਗੀ, ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ। ਜੇਕਰ ਤੁਹਾਡੇ ਕੋਲ ਕੋਈ ekyc ਦਾ ਪੈਸਾ ਲੈਂਦਾ ਹੈ, ਤੁਸੀਂ ਉਸ ਬਾਰੇ ਸ਼ਿਕਾਇਤ ਕਰ ਸਕਦੇ ਹੋ। ਇਹ ਬਿਲਕੁਲ ਫ੍ਰੀ ਪ੍ਰੋਸੈਸ ਹੈ। ਇਹਦੇ ਵਿੱਚ ਤੁਸੀਂ ਘਰ ਬੈਠੇ ਆਪਣੀ ਈ ਕਰਵਾਓਗੇ। ਜਿੱਦਾਂ ਦੋਸਤੋ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਇਦਾਂ ਹੀ ਤੁਹਾਡੇ ਘਰ ਬੈਠੇ K Y C ਹੋ ਜਾਏਗੀ ਬਿਲਕੁਲ ਫ੍ਰੀ ਦੇ ਵਿੱਚ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਣਾ। ਤਾਂ ਇੱਦਾਂ ਦੋਸਤੋ ਤੁਸੀਂ ਦੇਖ ਸਕਦੇ ਹੋ, ਛੋਟੇ ਬੱਚਿਆਂ ਦੀ ਵੀ ਫਿੰਗਰ ਲੱਗ ਕੇ ਈ ਕੇਵਾਈਸੀ ਹੋ ਰਹੀ ਹੈ। ਤਾਂ ਇਹ ਸੀਗਾ ਤੁਹਾਡਾ ਈ ਕੇਵਾਈਸੀ ਦਾ ਫੁੱਲ ਪ੍ਰੋਸੈਸ, ਜਿਵੇਂ ਕਿ ਤੁਸੀਂ ਦੇਖ ਲਿਆ।
ਤਾਂ ਆਸ਼ਾ ਕਰਦਾ ਹਾਂ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਫੁੱਲ ਜਾਣਕਾਰੀ ਮਿਲੀ ਹੋਵੇਗੀ ਈ ਕੇਵਾਈਸੀ ਦੇ ਮੁਤਾਬਿਕ। ਜੇਕਰ ਦੋਸਤੋ ਤੁਹਾਨੂੰ ਵੀ ਕੋਈ ਪ੍ਰੋਬਲਮ ਆ ਰਹੀ ਹੈ ਈ ਕੇਵਾਈਸੀ ਦੇ ਵਿੱਚ ਜਾਂ ਫਿਰ ਤੁਸੀਂ ਰਾਸ਼ਨ ਕਾਰਡ ਅਪਲਾਈ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਵੀਡੀਓ ਥੱਲੇ ਮਿਲ ਜਾਣਗੀਆਂ। ਉਸ ਵੀਡੀਓ ਨੂੰ ਵਾਚ ਕਰਕੇ ਤੁਸੀਂ ਆਪਣਾ ਨਵਾਂ ਰਾਸ਼ਨ ਕਾਰਡ ਬਣਾ ਸਕਦੇ ਹੋ। ਜੇਕਰ ਦੋਸਤੋ ਤੁਸੀਂ ਰਾਸ਼ਨ ਕਾਰਡ ਦੇ ਵਿੱਚ ਕੁਝ ਤਬਦੀਲੀ ਕਰਨਾ ਚਾਹੁੰਦੇ ਹੋ, ਜਿੱਦਾਂ ਮੋਬਾਈਲ ਅਪਡੇਟ, ਨਾਮ ਅਪਡੇਟ ਜਾਂ ਫਿਰ ਜੈਂਡਰ ਅਪਡੇਟ ਜਾਂ ਫਿਰ ਐਡਰੈਸ ਅਪਡੇਟ, ਉਹ ਵੀ ਤੁਹਾਨੂੰ ਵੀਡੀਓ ਸਾਡੇ ਚੈਨਲ ਦੇ ਵਿੱਚ ਮਿਲ ਜਾਣਗੀਆਂ। ਤੁਸੀਂ ਘਰ ਬੈਠੇ ਆਪਣਾ ਰਾਸ਼ਨ ਕਾਰਡ ਦਾ ਕੰਮ ਕਰ ਸਕਦੇ ਹੋ। ਹੋਰ ਵੀ ਤੁਸੀਂ ਕੋਈ ਫਾਰਮ ਅਪਲਾਈ ਕਰਨਾ ਹੈ ਜਾਂ ਫਿਰ ਕੋਈ ਵੀ ਤੁਸੀਂ ਆਨਲਾਈਨ ਡੇਟਾ ਅਪਡੇਟ ਕਰਨਾ ਹੈ, ਉਹ ਵੀ ਤੁਹਾਨੂੰ ਵੀਡੀਓ ਅਲੱਗ-ਅਲੱਗ ਮਿਲ ਜਾਣਗੀਆਂ। ਚੈਨਲ ਦੇ ਵਿੱਚ ਜਾਓ, ਵੀਡੀਓ ਦੇਖੋ, ਆਪਣਾ ਕੰਮ ਕਰੋ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।